ਮੇਰੇ ਵੱਲੋਂ ਸਾਰੇ ਬੰਦ ਕਰਾ ਦਿਓ।
ਕਿਹੜੇ ਕਾਨੂੰਨ ਤਹਿਤ ਵੀ ਇੱਥੇ ਸ਼ਰਾਬ ਚਲੇਗੀ?
ਬਾਬਾ ਜੀ, ਬੰਦ ਕਰਾਓ, ਮੈਂ ਤੁਹਾਨੂੰ ਕੀ ਕਹਾਂ, ਪਰ ਆਪਾਂ ਕਿਉਂ ਜਾਈਏ ਉੱਥੇ?
ਤੁਸੀਂ ਐਵੇਂ ਯਾਰ ਵਿੱਚ ਮਤਲਬ ਬਿਨਾਂ ਲੋੜ ਤੋਂ ਉਹਦੀ ਗੱਲ ਕਰ ਰਹੇ ਹੋ, ਨਜਾਇਜ਼।
ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ ਪਿਆ। ਮੈਂ ਕਿਸੇ ਦੀ ਕੋਈ ਮਦਦ ਨਹੀਂ ਕਰਦਾ। ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ।
ਸਾਰਿਆਂ ਕੋਲ ਹੋਇਆ, ਸਾਰੇ ਅਫਸਰਾਂ ਕੋਲ ਹੋਇਆ, ਸਭ ਕੋਲ ਹੋਇਆ। ਨਹੀਂ, ਮੈਨੂੰ ਇੱਕ ਗੱਲ ਦੱਸੋ, ਜਦੋਂ ਨਾ ਸੁਣਵਾਈ ਹੋਵੇ ਕੀ ਕਰੀਦਾ?
ਮੇਰੀ ਗੱਲ ਸੁਣੋ।
ਜਦੋਂ ਸੁਣਵਾਈ ਨਾ ਹੋਵੇ ਕੀ ਕਰੀਦਾ?
ਭਾਈ, ਮਾੜਾ ਜਿਹਾ।
ਬੋਲੀ ਜਾਓ ਦਾ ਕੀ ਮਤਲਬ ਹੋਇਆ?
ਕਮਰਸ਼ੀਅਲ ਏਰੀਆ ਵਾ ਨਾ।
ਮੈਂ ਕਾਹਦਾ ਕਮਰਸ਼ੀਅਲ? ਗੁਰੂ ਰਾਮਦਾਸ ਮਾਰਕੀਟ ਦਾ ਨਾਂ ਹੈ।
10 ਸਾਲ ਇੱਥੇ ਰਿਹਾ।
ਉਹ ਰਿਹਾ ਪਰਲੇ ਪਾਸੇ ਸੀ ਨਾ, ਉਹਦੇ ਨਾਲ ਉਹਦੇ
ਇੱਥੇ ਰਿਹਾ, 10 ਸਾਲ ਰਿਹਾ।
ਅਸੀਂ ਕਿਹਾ ਵੇ।
ਉਹ 10 ਪੁਲਿਸ ਕੋਲ ਖੜੀ ਆ। ਹੈਲੋ, ਓਏ ਹੈਲੋ, ਪੁਲਿਸ ਕੋਲ ਖੜੀ, ਚਿੱਟਾ ਦੱਸ ਕਿੱਥੇ ਵਿਕਦਾ? ਓ ਭਾਈ, ਪੁਲਿਸ ਕੋਲ ਖੜੀ, ਦੱਸ ਕਿੱਥੇ ਚਿੱਟਾ ਵਿਕਦਾ? ਮੈਨੂੰ ਪੁੱਛੋ ਕਿੱਥੇ ਵਿਕਦਾ ਚਿੱਟਾ, ਦੱਸਿਆ ਪੁਲਿਸ ਨੂੰ, ਭਗਵੰਤ ਮਾਨ ਕਹਿੰਦਾ ਵਾ।
ਮਾਹੌਲ ਜਿਹੜਾ ਕਿ ਗਰਮ ਹੋ ਗਿਆ।
ਉਹ ਯਾਰ, ਉਹ ਕਹਿੰਦਾ ਚਿੱਟਾ ਵਿਕਦਾ, ਪੁਲਿਸ ਕੋਲ ਖੜੀ, ਦੱਸੇ। ਸੀਐਮ ਕਹਿੰਦਾ ਸਾਨੂੰ ਦੱਸੋ, ਪੁਲਿਸ ਖੜੀ, ਦੱਸੋ ਕਿੱਥੇ
ਪੁੱਛੋ ਬੰਦੇ ਨੂੰ ਜਿਹੜਾ ਆ ਕੇ ਰੌਲਾ ਪਾ ਰਿਹਾ ਹੈ, ਉਹਦਾ ਏਰੀਆ ਉਹਦਾ ਏਰੀਆ ਵੀ ਹੈ ਨਹੀਂ।
ਉਹਦਾ ਏਰੀਆ ਵੀ ਹੈ ਨਹੀਂ।
ਉਹ ਇੱਥੇ ਆ ਕੇ ਦੱਸ ਰਿਹਾ ਕਿ ਇੱਥੇ ਕੀ ਹੋਣਾ, ਕੀ ਨਹੀਂ ਹੋਣਾ। ਉਹਨੂੰ ਦੇਖੋ ਕਿੰਨਾ ਇੰਟਰਸਟ ਹੈਗਾ ਸ਼ਰਾਬ ਦੀ ਦੁਕਾਨ ਖੁਲਾਉਣ ਦੇ ਵਿੱਚ ਕਿ ਉਹ ਆਪਣਾ ਜ਼ੋਰ ਲਾ ਰਿਹਾ, ਉਹ ਆਪਣਾ ਜ਼ੋਰ ਲਾ ਰਿਹਾ ਕਿ ਇੱਥੇ ਠੇਕਾ ਨਾ ਸਿੱਖਾਂ ਕੇ ਬੰਦ ਕਰਾਉਣ। ਇਹੋ ਜਿਹੇ ਬੰਦੇ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ। ਤੁਸੀਂ ਮਸਲਾ ਇਹ ਹੈ ਜੀ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਹੈ। ਮਾਰਕੀਟ ਦੇ ਅੰਦਰ ਸਿੱਖਾਂ ਦਾ ਇਹ ਇਤਰਾਜ਼ ਹੈ, ਬਿਲਕੁਲ ਜਾਇਜ਼ ਇਤਰਾਜ਼ ਹੈ ਕਿ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਜਾਣੀ ਕਿ ਜਿਹੜੀ ਗੁਰੂਆਂ ਦੇ
ਗੁਰੂ ਦੇ ਨਾਂ ਦੀ ਮਾਰਕੀਟ ਬਣੀ ਹੈ, ਰਜਿਸਟਰਡ ਮਾਰਕੀਟ ਹੈ। ਰਜਿਸਟਰਡ ਮਾਰਕੀਟ ਦੇ ਅੰਦਰ ਠੇਕਾ ਖੁੱਲਿਆ, ਨਵਾਂ ਖੁੱਲਣ ਲੱਗਾ ਹੈ, ਵਿਰੋਧ ਕਰ ਰਹੇ ਆ ਤੇ ਇੱਕ ਬੰਦਾ ਆ ਕੇ ਸਾਨੂੰ ਸਾਡੇ ਸਿੱਖੀ ਸਰੂਪ ਦੇ ਅੰਦਰ ਸਾਨੂੰ ਇਹ ਕਹਿ ਰਿਹਾ ਹੈ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਤੁਸੀਂ ਕੌਣ ਹੁੰਦੇ ਆ? ਹੁਣ ਉਹ ਬੰਦੇ ਨੂੰ ਪੁੱਛੋ ਕਿ ਉਹਨੂੰ ਕੀ ਅਧਿਕਾਰ ਹੈਗਾ? ਉਹ ਸ਼ਾਰੀ ਜੱਟਾ ਕਹਿ ਰਿਹਾ, ਉਹਨੂੰ ਕੀ ਅਧਿਕਾਰ ਹੈਗਾ? ਉਹ ਦੱਸੇ ਨਾ, ਉਹ ਕਿਸ ਅਧਿਕਾਰ ਨਾਲ ਸਾਨੂੰ ਇਹ ਗੱਲ ਕਹਿ ਰਿਹਾ? ਉਹ ਸਾਨੂੰ ਕਿਸ ਅਧਿਕਾਰ ਨਾਲ ਰੋਕਣ ਆਇਆ ਹੈਗਾ? ਇਹਨਾਂ ਲੋਕਾਂ ਦਾ ਦੇਖੋ, ਇਹਨਾਂ ਚੀਜ਼ਾਂ ਨਾਲ ਇੰਟਰਸਟ
ਏਰੀਆ ਦਾ ਬੰਦਾ ਹੀ ਹੈ ਨਹੀਂ।
ਇਹਨਾਂ ਦਾ ਸਾਫ਼ ਇੰਟਰਸਟ ਸਮਝ ਆਉਂਦਾ ਹੈ। ਇਹ ਸਾਡੇ ਨਾਲ ਜਿਹੜਾ ਬੇਈਮਾਨੀ ਦੇ ਨਾਲ ਸਾਰਾ ਕੁਝ ਕਰ ਰਹੇ ਆ। ਅਸੀਂ ਇਹ ਚੀਜ਼ਾਂ ਪੰਜਾਬ 'ਚ ਨਹੀਂ ਹੋਣ ਦੇਣੀਆਂ।
ਠੇਕੇ ਵਾਲਿਆਂ ਨਾਲ ਗੱਲ ਹੋਈ ਤੁਹਾਡੀ, ਉਹ ਬੰਦ ਕਰਨ ਨੂੰ ਰਾਜੀ ਨੇ?
ਦੇਖੋ ਏਸੀਪੀ।
ਉਹ ਰਾਜੀ ਹੋਣ ਨਾ ਹੋਣ, ਮੇਰਾ ਮੰਨ ਕੇ ਚੱਲੋ ਕੋਈ ਕਾਰੋਬਾਰ ਹੈ, ਮੈਂ ਉਹਨੂੰ ਬੰਦ ਕਰਨ ਦੇ ਲਈ ਆਪਣਾ ਐਫਰਟ ਤੇ ਲਾਉਂਗਾ ਨਾ ਕਿ ਮੇਰਾ ਬੰਦ ਨਾ ਹੋਵੇ ਕੰਮ। ਬਿਲਕੁਲ। ਗੱਲ ਹੈਗੀ ਆ ਕਿ ਦੀ ਬੰਦ ਡਿਊਟੀ ਹੈ, ਸਰਕਾਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਡਿਸੀਜਨ ਲਵੇ, ਉਹਨਾਂ ਨੂੰ ਕੋਈ ਚੰਗੀ ਜਗ੍ਹਾ ਦੇਵੇ।
ਕਹਿੰਦਾ ਚਿੱਟਾ ਵਿਕਦਾ ਇੱਥੇ, ਉਹਨੂੰ ਪੁੱਛੋ ਕਿੱਥੇ ਵਿਕਦਾ, ਚੱਕੋ ਬੰਦਾ, ਪੁੱਛੋ, ਉਹਨੇ ਬੋਲਿਆ।
ਕੀ ਹੋਇਆ? ਕਿਸਨੇ ਬੋਲਿਆ ਜੀ?
ਉਹ ਬੰਦਾ ਬੋਲਦਾ, ਕਹਿੰਦਾ ਚਿੱਟਾ ਵਿਕਦਾ ਇੱਥੇ। ਉਹ ਦੱਸੇ, ਭਗਵੰਤ ਮਾਨ ਨੇ ਕਿਹਾ ਸਾਨੂੰ ਜਾਣਕਾਰੀ ਦਿਓ, ਤੁਹਾਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹ ਦੱਸਣਾ ਚਾਹੀਦਾ ਉਹਨੂੰ ਕਿੱਥੇ ਵਿਕਦਾ ਚਿੱਟਾ। ਫਿਰ ਉਹ ਬੰਦਾ ਉੱਚੀ ਬੋਲਿਆ ਚਿੱਟਾ ਵਿਕਦਾ ਇੱਥੇ। ਭਾਜੀ ਖੜੇ ਨੇ ਸਾਡੇ ਐਸਐਚਓ ਸਾਹਿਬ, ਉਹ ਉਹਨੂੰ ਚੱਕ ਕੇ ਪੁੱਛਣ ਕਿੱਥੇ ਵਿਕਦਾ ਚਿੱਟਾ।
ਕਿਸ ਨੇ ਕਿਹਾ?
ਜਾ ਕੇ ਮਾਰਨ ਛਾਪਾ ਹੁਣੇ ਹੀ।
ਕਿਸ ਨੇ ਕਿਹਾ ਉਹ?
ਉਹ ਬੰਦਾ ਉੱਥੇ ਕਹਿ ਰਿਹਾ ਸੀ ਉੱਚੀ ਉੱਚੀ।
ਉਹਨੂੰ ਕਹਿਣਾ ਚਾਹੀਦਾ ਕਿੱਥੇ ਵਿਕਦਾ ਚਿੱਟਾ। ਅਸੀਂ ਤਾਂ ਸਾਰੇ ਨਸ਼ਿਆਂ ਦੇ ਖਿਲਾਫ।
ਥੋੜੀ ਦੇਰ ਬੰਦ ਕਰੋ।
ਵੈਜ ਕੰਮ ਹੈ ਕਿ ਨਾਨ ਵੈਜ?
ਨੋਨ ਵੈਜ ਕੰਮ ਹੈ, ਬੰਦ ਕਰਨਾ।
ਤੁਸੀਂ ਕਹਿ ਨਾ ਹੁਣੇ, ਮੈਂ ਨਹੀਂ ਕਹਿ ਰਿਹਾ।
ਮੈਂ ਅਸੀਂ ਬੰਦ ਕਰਾਉਣ ਲੱਗੇ ਜੀ।
ਆਪਣੇ ਵੱਲੋਂ ਨਹੀਂ ਕਹਿ ਰਿਹਾ ਜੀ। ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਤੁਸੀਂ ਕਹਿ ਰਹੇ ਕਿ ਅਸੀਂ ਸਾਰੀਆਂ ਬੰਦ ਕਰਾਵਾਂਗੇ। ਜਦ ਇੱਕ ਠੇਕੇਦਾਰ ਕਹਿ ਰਿਹਾ ਕਿ ਮੇਰੀ ਕੱਲੀ ਦੇ ਕਿਉਂ?
ਅਸੀਂ ਜਿਹੜੀ ਨੋਨ ਵੈਜ ਦੁਕਾਨ ਹੈ ਬੰਦ ਕਰਾਵਾਂਗੇ, ਖੜੇ ਨੇ, ਅਸੀਂ ਬੰਦ ਕਰਾਵਾਂਗੇ।
ਡਰਾਮਾ ਫੜਿਆ ਇੱਥੇ ਬੰਦ ਕਰਾਉਂਦਾ ਇਦਾਂ ਕਿੱਦਾਂ ਕੋਈ ਬੰਦ ਕਰ ਦੂਗਾ ਇੱਥੇ ਕੁਝ ਵੀ? ਸਾਰੇ ਉਹਨਾਂ ਨੇ ਇੰਨਾ ਪੈਸਾ ਲਾਤਾ ਅੰਦਰ ਆਪਣੇ।
ਭਰਾਵਾ, ਉਹ ਬਾਣਾ ਪਾ ਕੇ ਗਾਲਾਂ ਨਾ ਕੱਢ ਭਰਾਵਾ, ਬਾਣਾ ਪਾ ਕੇ ਗਾਲਾਂ ਨਾ ਕੱਢ। ਚੋਪੀਆਂ ਚੋਪੀਆਂ, ਬਾਣਾ ਪਾ ਕੇ ਗਾਲਾਂ ਨਾ ਕੱਢ।
ਕੀ ਆ, ਕੀ ਆ?
ਬਾਣਾ ਪਾ ਕੇ ਗਾਲਾਂ ਕੱਢ।
ਕੀ ਆ?
ਬਾਣਾ ਪਾ ਕੇ ਕੋਈ ਗਾਲਾਂ ਕੱਢੀ ਜਾਂਦਾ।
ਕੀ ਆ?
ਦਾਦਾ ਲੱਖ ਰੁਪਇਆ ਲਾਤਾ ਤੁਸੀਂ
ਬਾਣਾ ਪਾ ਕੇ ਗਾਲਾਂ ਕੱਢ। ਸਰਦਾਰ ਭਰਾ, ਬਾਣਾ ਪਾ ਕੇ ਗਾਲਾਂ ਕੱਢ।
ਗਾਲਾਂ ਹੀ ਕੱਢਦੇ ਹੁੰਦੇ ਰਹਿੰਦੇ ਸਾਲਾ।
ਵੀ ਸਹੀ ਉਹਨਾਂ ਤੇ 20 ਲੱਖ ਰੁਪਈਆ ਲੱਗਿਆ ਹੁਣ, ਇਹ ਕੋਈ ਸਾਡਾ ਤਾਂ ਉਹਦੇ ਨਾਲ ਕੋਈ ਲੈਣ ਦੇਣ ਨਹੀਂ।
ਬਗਾਨੇ ਦੀ ਗੱਲ ਨਹੀਂ ਯਾਰ, ਤੁਸੀਂ ਕਹਿੰਦੇ ਉਹਨੂੰ ਛੱਡੋ ਸੱਟੋ, ਕਿੱਦਾਂ ਛੱਡੋ ਕਰਦੇ? 10 15 ਲੱਖ ਉਹ ਡਾਕਟਰ ਨੂੰ ਕੱਢ ਬਾਹਰ।
ਇੱਕ ਮਿੰਟ,
ਠੇਕੇ ਦਾ ਮੈਨੂੰ ਨਹੀਂ ਕੋਈ ਪਤਾ, ਠੇਕੇ ਦੀ
ਸਪੋਰਟਸ ਦੀ ਦੁਕਾਨ ਆ ਜੀ। ਲੋਕਾਂ ਨੂੰ ਰੋਟੀਆਂ ਬੰਦ ਕਰਾ, ਲੋਕਾਂ ਨੂੰ ਰੋਟੀਆਂ ਬੰਦ ਕਰਾ, ਤੁਸੀਂ ਲੋਕਾਂ ਨੂੰ ਰੋਟੀਆਂ ਬੰਦ ਕਰਾ।
ਬੰਦ ਕਰਾ ਜਾਣਾ।
ਯਾਰ ਬੰਦ ਕਰਾਓ ਤੁਸੀਂ ਪਹਿਲਾਂ।
ਇੱਧਰ ਸ਼ਹਿਰੀ।
ਛੱਡੋ ਯਾਰ, ਛੱਡੋ।
ਸ਼ਹਿਰੀ।
ਬੰਦ ਕਰਾਉਣ ਦੇ।
ਸ਼ਹਿਰੀ, ਇਹ ਤਾਂ ਮੇਰੀ ਗੱਲ ਸੁਣ ਸ਼ਹਿਰੀ।
ਮੇਰੀ ਯਾਰ ਗੱਲ ਸੁਣ।
ਕਿਹੜਾ ਜਲੰਧਰ ਹੈ?
अभी अंदर भी है,
ਅੰਦਰ ਹੈ, ਅੰਦਰ ਹੈ।
ਅੰਦਰ ਹੈਗੇ ਜੀ ਅੰਦਰ।
ਐਸਐਚਓ ਸਾਹਿਬ, ਕਿੱਥੇ ਨੇ ਐਸਐਚਓ ਸਾਹਿਬ? ਸਾਨੂੰ ਤੁਸੀਂ ਆਪ ਹੀ ਸੁੱਤੇ ਆ ਨਾ ਸਰ, ਸਾਨੂੰ 10 ਮਿੰਟ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਬੰਦ ਕਰ ਦਿਓ। ਉਹ ਗੱਲ ਸਰ, ਇਹ ਨਹੀਂ, ਜਿਹਨੇ ਗੱਲ ਪਤਾ ਕੀ ਆ, ਜਿਹਨੇ ਇੰਨੇ ਭਰਾ ਭਰਾ ਇਕੱਠੇ ਹੋ ਕੇ ਕੋਈ ਗੱਲ ਕਰਨ ਨੂੰ ਬੱਚੇ ਨੂੰ ਮੰਨੀਦਾ ਹੁੰਦਾ।
ਮਾਹੌਲ ਖਰਾਬ ਕਰਕੇ ਫਾਇਦਾ ਕੀ ਹੈ? ਅਸੀਂ ਤਾਂ ਸ਼ਾਂਤੀ ਨਾਲ ਗੱਲ ਕਰ ਰਹੇ ਹਾਂ।
ਜਿਹੜਾ
ਯਾਰ, ਇੱਥੇ ਰੋਡ ਬੰਦ ਕਰਦੇ ਆ, ਬੜਾ ਜਲੂਸ ਕੱਢਿਆ ਤੁਸੀਂ ਇੱਥੇ, ਨਾਮ ਬਣਾਇਆ ਤੇ ਉਹੀ ਸਾਰੇ। ਤੇ ਹੋਰ ਕੀ ਹੈ, ਕਹਿੰਦਾ ਕੀ ਪਿਆ ਤੂੰ? ਸਾਹਮਣੇ ਆ ਕੇ ਗੱਲ ਕਰ। ਆਹ ਫਲੈਕਸ ਲਗਾ ਰਹੇ ਨੇ, ਫਲੈਕਸਾਂ ਤੁਹਾਡੇ ਬੰਦੇ ਲਾਣ ਤੇ ਨਾਮ ਸਾਡਾ ਲੈਂਦੇ ਤੁਸੀਂ। ਠੱਗਾਂ ਦੇ ਕੰਮ ਤੁਸੀਂ ਕਰਦੇ ਹੋ। ਚੋਰ ਸਾਰੇ ਕਿੱਥੇ ਤੋਂ ਆ ਗਏ ਇਹ? ਐਸਐਚਓ ਸਾਹਿਬ, ਇਹਨੂੰ ਸਮਝਾ ਲਓ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ, ਇਹ ਗਲਤ ਬੋਲਦਾ ਹੈ। ਮੈਂ ਸਰ, ਮੈਂ ਇੱਕ ਗੱਲ, ਇਹਨੂੰ ਸਮਝਾ ਲਓ ਪਿਆਰ ਦੇ ਨਾਲ, ਫੇਰ ਨਾ ਕਹੀਓ ਕੋਈ ਅਸੀਂ ਅਭੀ ਨਵੀਂ ਹੋ ਗਈ। ਕੋਈ ਗੱਲ ਹੀ ਕਰਨੀ। ਸਾਹਿਬ, ਇੱਕ ਮਿੰਟ, ਇਹ ਬੰਦਾ ਗਲਤ ਬੋਲਦਾ ਪਿਆ, ਤੁਸੀਂ ਇਹਨੂੰ ਨਹੀਂ ਸਮਝਾ ਰਹੇ। ਤੂੰ ਕਹਿੰਦਾ ਫਲੈਕਸ ਲਗਾ ਰਿਹਾ ਵੇ, ਅਸੀਂ ਕੋਈ ਫਲੈਕਸ ਨਹੀਂ ਲਗਾਈ, ਤੁਹਾਡੇ ਬੰਦੇ ਫਲੈਕਸ। ਓਏ, ਉਹ ਆਪਣੇ ਬੰਦੇ ਹੈਗੇ, ਸਾਹਮਣੇ ਗੱਲ ਕਰ। ਅਸੀਂ ਚੋਰ ਨਹੀਂ ਗੇ, ਉਹ ਠੱਗ ਕਿੱਦਾਂ ਮੈਂ ਕਹਣਾ ਰਾਮਦਾਸ ਮਹਾਰਾਜ ਨਾਮ ਦਾ ਹੱਥ ਨਾ ਪਾ, ਰਾਮਦਾਸ ਮਹਾਰਾਜ ਦੇ। ਉਹ ਮਾਰਕੀਟ ਠੇਕਾ ਨਹੀਂ, ਮੈਂ ਸ਼ਟਰ ਬੰਦ ਕਰਦਾ, ਸਾਡੇ ਪਰਚਾ ਹੀ ਕਰ ਸਕਦੇ ਮੈਂ ਬੰਦ ਕਰਦਾ ਯਾਰ।
ਤੁਸੀਂ ਠੇਕੇ ਨੂੰ ਬੰਦ ਕਰਾਉਣ ਲੱਗੇ ਹੋ, ਕੀ ਗੱਲ ਹੋਈ ਹੈ? ਠੇਕਾ ਕਿਉਂ ਬੰਦ ਕਰਵਾ ਰਹੇ ਹੋ?
ਅਸਲ 'ਚ ਨਾ ਸਾਡੀ ਪੰਜਾਬ ਦੀ ਦਸ਼ਾ ਜਿਹੜੀ ਹੈ ਨਾ, ਦਿਨ ਪਰ ਦਿਨ ਜਿਹੜੀ ਸਰਕਾਰਾਂ ਵੱਲੋਂ ਹੀ ਇਦਾਂ ਦੀ ਬਣਾ ਦਿੱਤੀ ਗਈ ਹੈ ਕਿ ਪੰਜਾਬ ਇਦਾਂ ਲੱਗੇ ਕਿ ਜਿੱਦਾਂ ਨਸ਼ੇੜੀਆਂ ਦੀ ਜਗ੍ਹਾ ਬਣੀ ਹੋਈ ਹੈ। ਪੰਜਾਬ ਦੇ ਅੰਦਰ ਤੁਸੀਂ ਦੇਖੋ, ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਦਾ ਪ੍ਰਚਾਰ ਹੋ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਨਾ, ਉਹ ਨਸ਼ੇ ਉੱਥੇ ਇੰਨੇ ਵਗਦੇ ਨੇ ਕਿ ਨਸ਼ਿਆਂ ਦੇ ਨਾਂ ਤੇ ਇੱਕ ਦਰਿਆ ਆ। ਤੇ ਜਿਹੜੀ ਇਹ ਸਾਰੀ ਗੱਲਬਾਤ ਬਣਾਈ ਗਈ ਨਾ, ਜੋ ਵੀ ਇਹਦਾ ਮੇਨ ਮੋਟਿਵ ਸਾਨੂੰ ਸਮਝ ਆਉਂਦਾ, ਸਰਕਾਰਾਂ ਨਾ ਇਹ ਸਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਦੇ ਲੋਕ ਜਿਹੜੇ ਨੇ ਉਹ ਨਸ਼ੇੜੀ ਨੇ, ਜਦ ਕਿ ਇਦਾਂ ਨਹੀਂ ਹੈਗਾ। ਸਾਡੇ ਇੱਥੇ ਨਾ ਜਾਣਬੁੱਝ ਕੇ ਨਸ਼ਿਆਂ ਦੇ ਨਾਮ ਦੇ ਉੱਤੇ ਬਿਜ਼ਨਸ ਖੜੇ ਕੀਤੇ ਜਾ ਰਹੇ ਆ। ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਦੋਂ ਦੇ ਪੰਜਾਬ ਦੇ ਵਿੱਚ ਠੇਕਿਆਂ ਦੇ ਉੱਤੇ ਇੰਨਾ ਜ਼ੋਰ ਦਿੱਤਾ ਹੋਇਆ। ਤੁਸੀਂ ਦੇਖੋ, ਹਰੇਕ ਚੌਰਾਹੇ, ਹਰੇਕ ਮੁਹੱਲੇ, ਤੁਸੀਂ ਮੋੜ ਮੋੜ ਦੇ ਉੱਤੇ ਨਵੇਂ ਤੋਂ ਨਵਾਂ ਠੇਕਾ ਦੇਖਦੇ ਆ। ਜਿਹੜੇ ਠੇਕੇ ਖੁੱਲ ਰਹੇ, ਇਹਨਾਂ ਨੂੰ ਕਹਿੰਦੇ ਆ ਜੀ ਇਹ ਤਾਂ ਐਕਸਾਈਜ਼ ਦੇ ਅੰਡਰ ਆਉਂਦੇ ਜੀ। ਜੇ ਐਕਸਾਈਜ਼ ਦੇ ਅੰਡਰ ਆਉਂਦੇ ਤਾਂ ਐਕਸਾਈਜ਼ ਤਾਂ ਪਹਿਲੇ ਵੀ ਪੰਜਾਬ 'ਚ ਸੀਗੀ, ਇਹ ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਲੈ ਕੇ ਨਹੀਂ ਆਈ ਹੈ।
ਜਦ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜਿੱਦਾਂ ਦਾ ਇਹ ਆਪ ਨਸ਼ੇ ਕਰਨ ਦਾ ਆਦੀ, ਇਦਾਂ ਦਾ ਇਹਨੇ ਲੋਕਾਂ ਨੂੰ ਕਰ ਦਿੱਤਾ ਹੋਇਆ। ਮੋੜ ਮੋੜ ਤੇ ਇਹਨਾਂ ਨੇ ਸ਼ਰਾਬ ਦੀਆਂ ਦੁਕਾਨਾਂ ਖੋਲੀਆਂ। ਜਿਹੜੇ ਪ੍ਰਵਾਸੀ ਆਉਂਦੇ ਨੇ, ਉਹ ਇੱਥੇ ਪੰਜਾਬ 'ਚ ਆ ਕੇ ਸਰੇਆਮ ਸੜਕ ਦੇ ਉੱਤੇ ਠੇਕੇ ਤੋਂ ਹੀ ਸ਼ਰਾਬ ਲੈ ਕੇ ਰੋਡ ਦੇ ਉੱਤੇ ਬਹਿ ਕੇ ਪੀਂਦੇ ਨੇ। ਉਸ ਤੋਂ ਬਾਅਦ ਪੰਜਾਬ 'ਚ ਕ੍ਰਾਈਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਆ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਸਿੱਖ ਜਿਹੜੇ ਆ, ਇਹਨਾਂ ਠੇਕਿਆਂ ਨੂੰ ਰੋਕਣ ਦੇ ਲਈ ਆਏ ਆ। ਸਭ ਤੋਂ ਮੇਨ ਕਾਰਨ ਜਿਹੜਾ ਇੱਥੇ ਠੇਕਾ ਰੋਕਣ ਦਾ ਇਹ ਹੈਗਾ ਕਿ ਜਿਹੜੀ ਮਾਰਕੀਟ ਆ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਰੱਖੀ ਹੋਈ ਹੈ। ਮਾਰਕੀਟ ਦਾ ਨਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਰੱਖ ਲਿਆ, ਉਸ ਤੋਂ ਬਾਅਦ ਉਸ ਨੂੰ ਇੱਕ ਠੇਕਾ ਖੋਲ ਕੇ ਉਹਦੀ ਜਿਹੜੀ ਸੁਚਮਤਾ ਭੰਗ ਕੀਤੀ ਜਾ ਰਹੀ ਹੈ। ਕੱਲਾ ਠੇਕੇ ਦੀ ਗੱਲ ਨਹੀਂ ਹੈਗੀ, ਹੋਰ ਵੀ ਇੱਥੇ ਚਾਰ ਪੰਜ ਦੁਕਾਨਾਂ ਹੋਰ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਆਪੱਤੀਜਨਕ ਹੋਣੀ ਚਾਹੀਦੀਆਂ ਹੈਗੀਆਂ। ਕੋਈ ਖੋਖਾ ਖੁੱਲਿਆ ਹੋਇਆ, ਕੋਈ ਮੀਟ ਸ਼ਰਾਬ ਦੀ ਦੁਕਾਨ ਖੁੱਲੀ ਹੋਈ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਰੋਕ ਲੱਗਣੀ ਚਾਹੀਦੀ ਹੈ। ਸਾਡੀਆਂ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ। ਜੇ ਤੁਸੀਂ ਕਿਸੇ ਨੂੰ ਨਾਮ ਰੱਖਣ ਲਈ ਦੇ ਦਿੰਦੇ ਹੋ, ਫਿਰ ਜ਼ਿੰਮੇਵਾਰੀ ਵੀ ਨਿਭਾਓ ਕਿ ਇਹ ਮਾਰਕੀਟ ਜਿਹੜੀ ਹੈਗੀ ਉਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਕਾਰਨ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈਗੀ ਹੈ। ਸੋ ਇਹ ਨਹੀਂ ਹੈਗਾ ਕਿ ਸਾਡਾ ਨਾਮ ਤੁਸੀਂ ਵਰਤ ਕੇ ਇੱਥੇ ਕਰਿਓ ਆਪਣੀ ਮਨਮਰਜ਼ੀਆਂ 'ਚ, ਆਪਾਂ ਹੋਣ ਨਹੀਂ ਦੇਣੀ ਹੈ। ਭਗਵੰਤ ਮਾਨ ਦੀ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਇੱਥੇ ਐਮਐਲਏ ਨੂੰ ਅਸੀਂ ਸਰੇਆਮ ਇਹ ਚੀਜ਼ ਦੀ ਚੁਣੌਤੀ ਦਿੰਦੇ ਆ, ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਜੇ ਇਹ ਕੰਮ ਗਲਤ ਆ, ਇਹਨੂੰ ਰੋਕਣ ਦੇ ਲਈ ਆਪ ਵੀ ਸਾਡਾ ਸਾਥ ਦਿਓ। ਜੇ ਤੁਸੀਂ ਇਹਦਾ ਸਾਥ ਨਹੀਂ ਦਿੰਦੇ ਆ, ਫਿਰ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਰਕਾਰਾਂ ਨਹੀਂ ਬਣਨੀਆਂ ਜੀ।
ਠੀਕ।
ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ, ਕਿ ਲੋਕਾਂ ਵਿੱਚ ਸਾਡਾ ਪ੍ਰੈਸ਼ਰ ਚੰਗਾ ਜਾਵੇ। ਵੀ ਅਸੀਂ ਜਾ ਕੇ ਕਹੀਏ ਤਾਲੇ ਲਾਵਾਂਗੇ, ਕਰ ਦਾਂਗੇ, ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲੇ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ।
ਪਰ ਉਹ
ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਹੈ।
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਕੋਈ ਠੇਕੇ ਦੇ ਹੱਕ 'ਚ ਥੋੜ੍ਹਾ ਨਾ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾ।
ਉਹਨਾਂ ਦਾ ਕਹਿਣਾ ਹੈ ਕਿ ਸ਼ੈਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੱਗਣ।
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੁੱਕ ਕੇ ਵੀ ਪੀ ਲੈਂਦੇ ਲੋਕੀ। ਦੇਖੋ ਤੇ ਲਾਗੇ ਛਾਗੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ ਲਾਗੇ ਜਾ ਕੇ, ਉਹ ਮੀਟ ਆਂਡੇ ਦੇ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ।
ਉਹ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਹਿਤਾ ਕਿ ਇਹ ਲੀਗਲ ਤਰੀਕੇ ਨਾਲ ਖੁੱਲਿਆ ਵਾ।
ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ? ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ, ਹਾਂ ਜੀ ਤੁਸੀਂ ਸਾਨੂੰ ਕਿਉਂ ਮਨਾ ਕੀਤਾ? ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਤੁਸੀਂ ਠੇਕਾ ਬੰਦ ਕਰਾਉਣਾ ਕਰਾਓ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜੇ ਕੰਮ ਦੇ ਆ ਠੇਕੇ, ਪਰ ਘੱਟੋ ਘੱਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ, ਉਹ ਜ਼ਿਆਦਾ ਵਧੀਆ ਰਹੇਗਾ।
ਠੀਕ ਹੈ, ਠੀਕ ਹੈ।
ਇੱਕ ਦਿੱਕਤ ਆਈ ਸੀ ਕਿ ਗੁਰੂ ਰਾਮਦਾਸ ਮਾਰਕੀਟ ਦੇ ਨਾਮ ਨੂੰ ਲੈ ਕੇ ਉਹ ਕਹਿੰਦੇ ਸੀ ਇੱਥੇ ਠੇਕਾ ਨਹੀਂ ਖੁੱਲਣਾ ਚਾਹੀਦਾ, ਇਸ ਲਈ ਤੁਹਾਨੂੰ ਬੁਲਾਇਆ ਗਿਆ। ਕੀ ਗੱਲ ਹੋਈ?
ਸਰ, ਇੱਥੇ ਨਾ ਆਲਰੇਡੀ ਪਹਿਲਾਂ ਕਾਫੀ ਪੁਰਾਣੇ ਚਿਰ ਤੋਂ ਠੇਕਾ ਚੱਲ ਰਿਹਾ ਜੀ। ਉਹ ਇਸ ਟਾਈਮ ਕੋਈ ਕੋਰਟ ਮਸਲਾ ਹੋਣ ਕਰਕੇ ਨਾਲ ਦੀ ਦੁਕਾਨ ਕੋਈ ਆਪਸੀ ਉਹਨਾਂ ਤੱਕ ਚਾਬੀਆਂ ਨਹੀਂ ਦਿੱਤੀਆਂ ਇਸ ਵਾਰ ਠੇਕੇਦਾਰਾਂ ਨੂੰ। ਉਹਦੀ ਜਗ੍ਹਾ ਤੇ ਉਹਨਾਂ ਨਵੀਂ ਦੁਕਾਨ ਆ ਤੇ ਠੇਕਾ ਖੋਲ੍ਹਣ ਲੱਗੇ ਸੀ ਤੇ ਉਸ ਗੱਲ ਦਾ ਰੌਲਾ ਪੈ ਗਿਆ ਸੀ। ਮੌਕੇ ਤੇ ਆਏ ਆ, ਹੁਣ ਇਹਨਾਂ ਨੂੰ 3 ਵਜੇ ਦਾ ਟਾਈਮ ਦਿੱਤਾ ਵਾ ਤੇ ਜੋ ਮਸਲਾ ਡਿਸਾਈਡ ਹੋਏਗਾ ਆਪਸ ਵਿੱਚ ਰਲ ਮਿਲ ਕੇ।
ਉਹਨਾਂ ਨੇ ਇੱਕ ਡਿਮਾਂਡ ਰੱਖੀ ਕਿ ਉਦੋਂ ਤੱਕ ਠੇਕਾ ਖੁੱਲੇਗਾ ਤਾਂ
ਨਹੀਂ ਖੁੱਲੇਗਾ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਵਨ ਢਿੱਲੋਂ ਜੀ, ਐਕਸਾਈਜ਼ ਇੰਸਪੈਕਟਰ।
ਠੀਕ ਹੈ।
ਮੋਈ ਛੋਟੀ।
ਠੀਕ ਹੈ।
ਸਾਹਿਬ ਹੁਕਮ ਕਰਨਗੇ, ਉਸ ਢੰਗ ਨਾਲ ਆਪਾਂ ਇਹਦਾ ਹੱਲ ਕਰ ਦੇਣਾ ਆਪਾਂ।
ਅੱਜ ਦੀ ਸਥਿਤੀ ਦਾ ਤੁਸੀਂ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ ਦੱਸ ਦਿੱਤਾ?
ਹਾਂਜੀ, ਪਤਾ ਜੀ, ਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਪਾਰਟੀ, ਉਹਨਾਂ ਨੇ ਇਹਨਾਂ 24 ਘੰਟੇ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਦੇ ਹਾਂ।
ਮਿਹਰਬਾਨੀ।
ਹਾਂਜੀ।
ਬਿਲਕੁਲ ਤੁਸੀਂ ਦੇਖਿਆ।
ਹਾਂਜੀ।